ਸਾਰਾ ਛੇਹਰਟਾ ਇਲਾਕਾ ਸੀਵਰੇਜ ਦੀ ਬਲੋਕੇਜ ਕਾਰਨ ਸਮੱਸਿਆ ਨਾਲ ਜੂਝ ਰਿਹਾ ਹੈ। ਸੀਵਰੇਜ ਦਾ ਗੰਦਾ ਪਾਣੀ ਸੜਕਾਂ ਅਤੇ ਗਲੀਆਂ ਵਿੱਚ ਘੁੰਮ ਰਿਹਾ ਹੈ, ਜਿਸ ਦਾ ਮੁੱਖ ਕਾਰਨ ਨਗਰ ਨਿਗਮ ਵੱਲੋਂ ਨਾਰਾਇਣਗੜ੍ਹ ਵਿਖੇ ਲਗਾਇਆ ਗਿਆ ਡਿਸਪੋਜ਼ਲ ਪਲਾਂਟ ਨਾ ਬਰਾਬਰ ਹੈ, ਜਿੱਥੇ ਪਲਾਂਟ ਵਿੱਚ ਦੋ ਮੋਟਰਾਂ ਲਗਾਈਆਂ ਗਈਆਂ ਹਨ, ਪਰ ਦੋਨੋਂ ਮੋਟਰਾਂ ਵਿੱਚ 300 ਪਾਵਰ ਵਾਲੀ ਮੋਟਰ ਚਲਾਈ ਜਾਂਦੀ ਹੈ, ਜਦਕਿ 60 ਵਾਲੀ ਮੋਟਰ ਬੰਦ ਰਹਿੰਦੀ ਹੈ, ਜਿਸ ਕਾਰਨ ਛੋਟੀ ਪਾਈਪ ਰਾਹੀਂ ਸੀਵਰੇਜ ਦਾ ਪਾਣੀ ਹੌਲੀ-ਹੌਲੀ ਡਿਸਪੋਜ਼ਲ ਪਲਾਂਟ ਤੱਕ ਪਹੁੰਚਦਾ ਹੈ। ਉਧਰ ਪਲਾਂਟ ਦਾ ਖੂਹ ਪੂਰੀ ਤਰ੍ਹਾਂ ਭਰ ਚੁੱਕਿਆ ਹੈ ਅਤੇ ਪਲਾਂਟ ਤੇ ਗੰਦਗੀ ਦੀ ਭਰਮਾਰ ਹੈ। ਨਾ ਹੀ ਪਲਾਂਟ ਤੇ ਕੋਈ ਆਪਰੇਟਰ ਮੌਜੂਦ ਹੈ। ਆਪਰੇਟਰ ਦੇ ਕਮਰੇ ਤੇ ਤਾਲਾ ਲੱਗਾ ਦਿਖਾਈ ਦਿੱਤਾ। ਇਸ ਸੰਬੰਧੀ ਸਮਾਜ ਸੇਵਕ ਐਡਵੋਕੇਟ ਅਰਵਿੰਦ ਕੁਮਾਰ ਭਕਨਾ ਨੇ ਸਾਡੀ ਟੀਮ ਨਾਲ ਗੱਲਬਾਤ ਕਰਦਿਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ।
ਇਹਨੂੰ ਆਪਾਂ ਇਹ ਇੰਡੀਆ ਗੇਟ ਬਾਈਪਾਸ ਦੇ ਵਿੱਚ ਡਿਸਪੋਜ਼ਲ ਆ, ਇਹਨੂੰ ਆਪਾਂ ਡਿਸਪੋਜ਼ਲ ਕਹਿੰਦੇ ਆ, ਜਿੱਥੋਂ ਪਾਣੀ ਡਿਸਪੋਜ਼ਲ ਥਰੂ ਜਾਂਦਾ ਵਾ ਆਪਣਾ STP plant ਆਪਣਾ ਕਾਪੜਖੇੜੀ, ਠੀਕ ਹੈ ਜੀ। ਜਿੱਦਾਂ ਕਿ ਤੁਹਾਨੂੰ ਪਤਾ ਵਾ ਕਿ ਪਿਛਲੇ ਕਾਫੀ ਦਿਨਾਂ ਤੋਂ ਬਰਸਾਤਾਂ ਬਹੁਤ ਭਾਰੀ ਪੈਂਦੀਆਂ ਵਾ। ਬਰਸਾਤਾਂ ਦੇ ਕਰਕੇ ਸਾਰਾ ਛੇਹਰਟਾ ਇਸ ਵਕਤ ਸੀਵਰੇਜ ਦੀਆਂ ਹੋਦੀਆਂ ਤਕਰੀਬਨ ਭਰੀਆਂ ਪਈਆਂ ਨੇ। ਪਾਣੀ ਜਾ ਨਹੀਂ ਰਿਹਾ ਸੀਵਰੇਜ ਦੇ ਵਿੱਚ, ਸੜਕਾਂ ਦੇ ਉੱਤੇ ਪਾਣੀ ਖੜ੍ਹਾ ਵਾ। ਮੈਂ ਇੱਥੇ ਡਿਸਪੋਜ਼ਲ 'ਤੇ ਖੜ੍ਹਾ ਹੋ ਕੇ ਪਹਿਲਾਂ ਵੀ ਕੁਛ ਦਿਨ ਪਹਿਲਾਂ ਇੱਥੇ ਵੀਡੀਓ ਬਣਾਈ ਸੀ ਅਤੇ ਇਹ ਮੁੱਦਾ ਚੁੱਕਿਆ ਸੀ ਕਿ ਡਿਸਪੋਜ਼ਲ ਦੇ ਉੱਤੇ ਮੋਟਰਾਂ ਪ੍ਰੋਪਰ ਨਹੀਂ ਚੱਲਦੀਆਂ। ਅੱਜ ਵੀ ਤੁਸੀਂ ਮੌਕੇ 'ਤੇ ਆਏ ਜੇ। ਪਹਿਲੀ ਗੱਲ ਤਾਂ ਇੱਥੇ ਕੋਈ ਆਪਰੇਟਰ ਨਹੀਂ ਮੌਜੂਦ। ਦੂਸਰੀ ਗੱਲ ਆ, ਸਿਰਫ ਛੋਟੀ ਮੋਟਰ ਚੱਲਣ ਦੀ ਆ 30 ਦੀ, 60 ਦੀ ਮੋਟਰ ਅੱਜ ਫਿਰ ਬੰਦ ਆ। ਦੇਖੋ ਜੀ, ਆਪਾਂ ਪਹਿਲਾਂ ਵੀ ਬਾਰ-ਬਾਰ ਇਹ ਮੁੱਦਾ ਚੁੱਕਿਆ ਵਾ, ਅੱਜ ਵੀ ਇਸੇ ਕਰਕੇ ਆਏ ਆ ਕਿਉਂਕਿ ਸਾਨੂੰ ਤਕਲੀਫ ਹੁੰਦੀ ਆ ਕਿ ਛੇਹਰਟਾ ਸੀਵਰੇਜ ਨਾਲ ਜੂਝਣ ਦਿਆ ਵਾ, ਸੀਵਰੇਜ ਦੀ ਪ੍ਰੋਬਲਮ ਨਾਲ ਲੋਕੀ ਸਾਹਮਣਾ ਕਰ ਰਹੇ ਆ ਅਤੇ ਸਾਨੂੰ ਇਹ ਦਰਦ ਹੁੰਦਾ, ਇਸ ਲਈ ਅਸੀਂ ਬਾਰ-ਬਾਰ ਇੱਥੇ ਆ ਕੇ ਇਹ ਮੁੱਦਾ ਚੁੱਕਦੇ ਹਾਂ ਅਤੇ ਜਿੰਨਾ ਚਿਰ ਤੱਕ ਪ੍ਰੋਪਰ ਇਹ ਡਿਸਪੋਜ਼ਲ ਨਹੀਂ ਕੰਮ ਕਰੂਗਾ ਅਤੇ ਅਸੀਂ ਇੱਦਾਂ ਹੀ ਇਹ ਮੁੱਦਾ ਚੁੱਕਦੇ ਰਵਾਂਗੇ। ਅਤੇ ਮੈਂ ਜਿੱਦਾਂ ਕਿ ਤੁਸੀਂ ਅੱਜ ਮੌਕੇ 'ਤੇ ਫਿਰ ਦੇਖਿਆ ਕਿ ਸਿਰਫ ਛੋਟੀ ਮੋਟਰ ਚੱਲਣ ਦੀ ਹੈ, ਜਿਹਦੇ ਕਰਕੇ ਇਹ ਪਾਣੀ ਦਾ ਹੱਲ, ਪਾਣੀ ਅੱਗੇ ਨਹੀਂ ਜਾਊਗਾ, ਪਿੱਛੇ ਡੱਕੇ ਲੱਗੇ ਰਹਿਣੇ, ਕਿਉਂਕਿ ਬਰਸਾਤਾਂ ਦਾ ਮੌਸਮ ਆ, ਮੀਂਹ ਕਾਫੀ ਭਾਰੀ ਪੈਂਦਾ ਵਾ। ਅਤੇ ਮੇਰੀ ਇਹੋ ਹੀ ਅਫਸਰਾਂ ਅੱਗੇ, ਸਾਰਿਆਂ ਅੱਗੇ, ਪ੍ਰਸ਼ਾਸਨ ਅੱਗੇ ਬੇਨਤੀ ਆ ਕਿ 30 ਦੀ ਭਾਵੇਂ ਨਾ ਚਲਾਓ, 60 ਦੀ ਮੋਟਰ ਚਲਾਓ, ਰੈਗੂਲਰ ਚੱਲਦੀ ਰਹੇ, ਆਪਰੇਟਰ ਇੱਥੇ ਮੌਜੂਦ ਹੋਵੇ ਤਾਂ ਕਿ ਛੇਹਰਟੇ ਨੂੰ ਰਾਹਤ ਮਿਲ ਸਕੇ।
ਨਾਰਾਇਣਗੜ੍ਹ ਫਾਟਕ ਨਜ਼ਦੀਕ ਨਗਰ ਨਿਗਮ ਵੱਲੋਂ ਬਣਾਇਆ ਗਿਆ ਡਿਸਪੋਜ਼ਲ ਪਲਾਂਟ ਸਿਰਫ ਨਾਮ ਦਾ ਹੀ ਹੈ, ਕਿਉਂਕਿ ਉੱਥੇ ਜੋ ਮੋਟਰਾਂ ਲਗਾਈਆਂ ਗਈਆਂ ਨੇ, ਉਹਨਾਂ ਦੇ ਵਿੱਚੋਂ ਸਿਰਫ 30 ਪਾਵਰ ਵਾਲੀ ਮੋਟਰ ਚਲਾਈ ਜਾਂਦੀ ਹੈ, ਜਦਕਿ 60 ਵਾਲੀ ਨੂੰ ਬੰਦ ਰੱਖਿਆ ਜਾਂਦਾ ਹੈ। ਇਹ ਉਹ ਪਲਾਂਟ ਹੈ ਜਿਸ ਦੇ ਨਾਲ ਪੂਰੇ ਛੇਹਰਟਾ ਇਲਾਕੇ ਦਾ ਸੀਵਰੇਜ ਦਾ ਪਾਣੀ ਪਲਾਂਟ ਦੇ ਵਿੱਚ ਲਿਆਂਦਾ ਜਾਂਦਾ ਹੈ।
ਸੋ ਜਿਹੜੇ ਇਲਾਕੇ ਦੇ ਲੋਕ ਨੇ, ਛੇਹਰਟਾ ਇਲਾਕੇ ਦੇ, ਉਹ ਸੀਵਰੇਜ ਬਲੋਕੇਜ ਦੀ ਸਮੱਸਿਆ ਨਾਲ ਜੂਝ ਰਹੇ ਨੇ ਤੇ ਪਲਾਂਟ ਤੇ ਜਿਹੜਾ ਆਪਰੇਟਰ ਹੈ ਉਹ ਵੀ ਮੌਜੂਦ ਨਹੀਂ। ਸੋ ਨਗਰ ਨਿਗਮ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਤਾਂ ਜੋ ਭਿਆਨਕ ਬਿਮਾਰੀਆਂ ਤੋਂ ਬਚਿਆ ਜਾ ਸਕੇ, ਕਿਉਂਕਿ ਬਰਸਾਤਾਂ ਹੋ ਰਹੀਆਂ ਨੇ। ਸੋ ਉਮੀਦ ਕਰਦੇ ਹਾਂ ਕਿ ਨਗਰ ਨਿਗਮ ਇਸ ਵੱਲ ਧਿਆਨ ਦੇਵੇਗਾ। ਕੈਮਰਾਮੈਨ ਨਰੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।